ਤੁਸੀਂ jagbani ਨਾਲ ਜੁੜੇ ਆ, ਮੈਂ ਜਗਜੀਤ ਸਿੰਘ ਜਟਾਣਾ ਪਹੁੰਚਿਆ ਪਿੰਡ ਲੁਹਾਰ ਮਾਜਰਾ ਦੇ ਵਿੱਚ, ਜਿੱਥੇ ਸਰਬਸੰਮਤੀ ਦੇ ਨਾਲ ਜਿਹੜੇ ਸਾਬਕਾ Sarpanch ਨੇ, ਲੰਬੜਦਾਰ ਨੇ, ਪਿੰਡ ਦੀਆਂ ਜਿਹੜੀਆਂ ਸ਼ਖਸੀਅਤਾਂ ਨੇ, ਉਹਨਾਂ ਨੇ ਰਲ ਮਿਲ ਕੇ ਦਿਖਾ ਦਈਏ। ਪਹਿਲਾਂ ਸ਼ਖਸੀਅਤਾਂ ਨੂੰ ਦਿਖਾ ਦਈਏ ਪਿੰਡ ਦੇ ਲੋਕ, ਕਿਉਂਕਿ ਵੱਡੀ ਗੱਲ ਕੀਤੀ ਹੈ ਪਿੰਡ ਦੇ ਲੋਕਾਂ ਨੇ, ਕੋਈ ਆਮ ਛੋਟੀ ਗੱਲ ਨਹੀਂ ਹੈਗੀ। ਸਰਬਸੰਮਤੀ ਹੋਣਾ ਪਿੰਡ ਦੇ ਵਿੱਚ ਪਿੰਡ ਲਈ ਬੜੇ ਮਾਣ ਵਾਲੀ ਗੱਲ ਹੁੰਦੀ ਆ, ਕਿਉਂਕਿ ਆਪਣੇ ਆਪ ਨੂੰ ਜਿਹੜਾ ਖਤਮ ਕਰਕੇ, ਜਿਹੜੇ ਕਈ ਬੰਦਿਆਂ ਦੀਆਂ ਰੀਝਾਂ ਹੁੰਦੀਆਂ ਵੀ ਮੈਂ Sarpanch ਬਣਨਾ, ਆਪਣੇ ਆਪ ਨੂੰ ਸਮਰਪਿਤ ਕਰਕੇ ਗੁਰੂ ਸਾਹਿਬ ਦੇ ਅੱਗੇ ਆਪਣੇ ਆਪ ਨੂੰ, ਆਪਣੇ ਸੁਪਨਿਆਂ ਨੂੰ ਖਤਮ ਕਰਕੇ ਦੂਜੇ ਬੰਦੇ ਦੇ ਸਿਰੋਪਾਉ ਸਾਹਿਬ ਪਾਉਣਾ ਬੜੀ ਵੱਡੀ ਗੱਲ ਹੁੰਦੀ ਆ, ਮਾਣ ਵਾਲੀ ਗੱਲ ਹੁੰਦੀ ਆ। ਸੋ ਅਜਿਹਾ ਕਾਰਜ ਕੀਤਾ ਪਿੰਡ ਲੋਹਾਰ ਮਾਜਰੇ ਦੇ ਲੋਕਾਂ ਨੇ। ਆਪਾਂ ਪਹਿਲਾਂ ਗੱਲਬਾਤ ਕਰਦੇ ਹਾਂ, ਸਾਬਕਾ Sarpanch ਨੇ ਰਣਜੀਤ ਸਿੰਘ ਜੀ, ਇੱਕ ਪੜ੍ਹਿਆ ਲਿਖਿਆ ਨੇਕ ਇਨਸਾਨ ਤੁਸੀਂ ਲੈ ਕੇ ਆਏ ਹੋ ਅੱਗੇ। ਕਿਵੇਂ ਗੁੰਝਲਦਾਰ ਸਥਿਤੀ ਸੀ, ਕਿਵੇਂ ਲਾਈਨ ਤੇ ਲੈ ਕੇ ਆਏ ਹੋ ਸਾਰੇ ਕੰਮ ਨੂੰ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਅੱਜ ਨਗਰ ਤੋਂ Sarpanch ਚੁਣਿਆ ਗਿਆ ਹਰਿੰਦਰ ਸਿੰਘ, ਇੱਕ ਬਹੁਤ ਹੀ ਪੜ੍ਹਿਆ ਲਿਖਿਆ ਐਜੂਕੇਟਡ ਮੁੰਡਾ ਸੀਗਾ, ਨਵੀਂ ਸ਼ਖਸੀਅਤ ਸੀਗੀ ਇਹ। ਸੋ ਸਾਰੇ ਜਿੰਨੇ ਵੀ ਸਾਡੇ ਮੋਹਤਬਰ ਸੀਗੇ, ਸਰਦਾਰ ਰਣਜੀਤ ਸਿੰਘ ਖੜ੍ਹੇ ਨੇ ਇੱਥੇ ਪਿੱਛੇ ਹੋਣਗੇ, ਉਹਨਾਂ ਦੀ ਵੀ ਉਹ ਸੀ, ਪਰ ਉਹਨਾਂ ਨੇ ਵੀ ਆਪਣਾ ਬਹੁਤ ਵੱਡਾ ਦਿਲ ਦਿਖਾਉਂਦੇ ਹੋਏ ਵੀ ਪਿੰਡ ਵਿੱਚ ਇੱਕ ਸਹਿਮਤੀ ਕੀਤੀ ਜਾਵੇ, ਉਹਨਾਂ ਨੇ ਆਪਣੇ ਆਪ ਨੂੰ ਇਸ ਕੈਂਡੀਡੇਟ ਤੋਂ ਪਾਸੇ ਕਰ ਲਿਆ।
ਹਾਂ ਚਲੋ, ਹਾਂ।
ਇਹ ਅਸੀਂ ਵੀ ਹੁਣ ਇਹ ਵੀ ਚਾਹੁੰਦੇ ਹਾਂ ਵੀ ਇੱਕ ਵਧੀਆ ਬੰਦੇ ਨੂੰ, ਇੱਕ ਪੜ੍ਹੇ ਲਿਖੇ ਬੰਦੇ ਨੂੰ ਪਿੰਡ ਦੀ ਵਾਗਡੋਰ ਹੈ ਜਿਹੜੀ ਉਹ ਸੰਭਾਲੀ ਜਾਵੇ, ਤਾਂ ਜੋ ਸਾਡਾ ਪਿੰਡ ਤਰੱਕੀਆਂ ਕਰ ਸਕੇ।
ਹਾਂਜੀ, ਨਵੇਂ ਚੁਣੇ ਜਿਹੜੇ ਨੁਮਾਇੰਦੇ ਨੇ ਪਿੰਡ ਲੋਹਾਰ ਮਾਜਰੇ ਤੋਂ, ਉਹ ਮੇਰੇ ਨਾਲ ਮੌਜੂਦ ਨੇ। ਪੜ੍ਹੇ ਲਿਖੇ ਹੋਣ ਦੇ ਨਾਲ ਨਾਲ ਪੇਸ਼ੇ ਵਜੋਂ ਐਡਵੋਕੇਟ ਨੇ, ਸੀਨੀਅਰ ਵਕੀਲ ਨੇ, ਔਰ ਹਰਿੰਦਰ ਸਿੰਘ ਲੋਹਾਰ ਮਾਜਰਾ ਉਹਨਾਂ ਦਾ ਨਾਮ ਆ। ਸੋ ਮੇਰੇ ਨਾਲ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਸਭ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਆ ਪਹਿਲੀ, ਜਦੋਂ ਕਈ ਦਿਨਾਂ ਤੋਂ ਚਾਸੀ ਕਿਆਸ ਰਾਈਆਂ ਵੀ ਪਿੰਡ ਦੇ ਵਿੱਚ ਕੋਈ ਕਹਿੰਦਾ ਹੋਣਾ ਮੈਨੂੰ Sarpanch ਬਣਾ ਦਿਓ, ਹਰਿੰਦਰ ਸਿੰਘ ਦੇ ਵੀ ਕਿਤੇ ਨਾ ਕਿਤੇ ਜ਼ਿਹਨ ਦੇ ਵਿੱਚ ਇਹ ਗੱਲ ਹੋਊ। ਔਰ ਸਭ ਤੋਂ ਪਹਿਲਾਂ ਜੇਕਰ ਇਹ Sarpanch ਬਣਦੇ ਨੇ ਤਾਂ ਕਿਹੜੀ ਗੱਲ ਸੀ ਉਹ ਦਿਮਾਗ ਦੇ ਵਿੱਚ ਵੀ ਆਹ ਕੰਮ ਯਾਰ ਪਹਿਲਾਂ ਕਰਨਾ ਸਭ ਤੋਂ?
ਮੈਂ ਸਭ ਤੋਂ ਪਹਿਲਾਂ ਆਪਣੇ ਨਗਰ ਨੂੰ ਫਤਿਹ ਅਰਜ਼ ਕਰਨੀ ਚਾਹੁੰਦਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਗਰ ਨਾਲ ਬਹੁਤ ਸਹਿਯੋਗ ਹੈ, ਹਰ ਘਰ ਨਾਲ ਮੇਰਾ ਸਹਿਚਾਰ ਹੈ, ਮੇਰੇ ਨਾਲ ਕਿਸੇ ਦੀ ਵਿਰੋਧਤਾ ਨਹੀਂ ਅਤੇ ਮੈਨੂੰ Sarpanch ਚੁਣਨ ਦੇ ਵਿੱਚ ਪੂਰੇ ਨਗਰ ਦਾ ਸਹਿਯੋਗ ਹੈ, ਇੱਕ ਇੱਕ ਘਰ ਦਾ। ਸਭ ਨਾਲੋਂ ਵੱਡੀ ਗੱਲ ਇਹ ਹੈ ਵੀ ਸਰਪੰਚੀ ਪਰ ਸਹਿਮਤੀ ਹੋਣ ਦੇ ਨਾਲ ਨਾਲ ਸਾਡੇ ਪੰਜੇ ਪੰਚ ਪੰਜ ਵਾਰਡਾਂ ਦੇ ਵਿੱਚ ਉਹਨਾਂ ਪਰ ਵੀ ਸਹਿਮਤੀ ਜਤਾਈ ਗਈ ਹੈ। ਇਹਦੇ ਵਿੱਚ ਯੋਗਦਾਨ ਸਾਡੇ ਉਰੇ ਵੀਰ ਹੈ ਨਹੀਂ ਅਮਨਦੀਪ, ਗੁਰਸੇਵਕ ਸਿੰਘ, ਗੁਰਪ੍ਰੀਤ ਅਤੇ ਦਲਜੀਤ ਸਿੰਘ ਜੀ ਨੇ ਆਪਣਾ ਸਾਰਾ ਕੁਛ ਛੱਡਿਆ। ਜੇ ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਤੇ ਵੀ ਜੇ ਰਿਜ਼ਰਵ ਹੋਈ ਤਾਂ ਮੈਂ ਖੜੂੰਗਾ, ਜੇ ਜਨਰਲ ਹੋਈ ਤਾਂ ਤੂੰ ਖੜ੍ਹ ਜੀ। ਉਹਨਾਂ ਆਪਣਾ ਵਾਅਦਾ ਪੂਰਾ ਨਿਭਾਇਆ ਅਤੇ ਸਾਡਾ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਕੰਮ ਹੈ ਉਹ ਨਗਰ ਦੇ ਸਹਿਯੋਗ ਨਾਲ ਉਹਨਾਂ ਨੂੰ ਸਾਰਿਆਂ ਨੂੰ ਬਿਠਾਲ ਕੇ ਪੁੱਛ ਕੇ ਜੋ ਸਾਨੂੰ ਉਹ ਜ਼ਿੰਮੇਵਾਰੀ ਸੌਂਪਣਗੇ ਅਸੀਂ ਉਹਨੂੰ ਸਿਰ ਮੱਥੇ ਕਬੂਲ ਕਰਾਂਗੇ।
ਜੀ।
ਹਾਂਜੀ।
ਸੋ ਧੰਨਵਾਦ ਜੀ।
ਹਰਿੰਦਰ ਸਿੰਘ ਜੀ ਨੇ ਗੱਲਬਾਤ ਕੀਤੀ ਆ। ਉਹਨਾਂ ਨੇ ਦੱਸਿਆ ਕਿ ਜਿਹੜੀ ਅਹਿਮ ਜ਼ਿੰਮੇਵਾਰੀ ਮਿਲੀ ਆ, ਦਾ ਹੁਕਮ ਹੋਊਗਾ ਉਹਦੇ ਮੁਤਾਬਕ ਉਹ ਕੱਲਾ ਕੱਲਾ ਜਿਹੜਾ ਕੰਮ ਹੈ ਇੱਕ ਇੱਕ ਕਰਕੇ ਜਿਹੜਾ ਉਹਨਾਂ ਨੂੰ ਸੰਪੂਰਨ ਕਰਨਗੇ। ਇਹ ਕੀ ਕਾਰਨ ਸੀ ਤੁਹਾਨੂੰ ਪਿੱਛੇ ਹਟਣਾ ਪਿਆ?
ਦੇਖੋ ਜੀ, ਇਹ ਵੀਰ ਮੇਰਾ ਬਹੁਤ ਵਧੀਆ ਪੜ੍ਹਿਆ ਲਿਖਿਆ ਚੰਗਾ ਬੰਦਾ ਜੀ, ਐਡਵੋਕੇਟ ਆ, ਦੁਨੀਆ 'ਚ ਬਹੁਤ ਵਿਚਰਿਆ ਹੋਇਆ ਬੰਦਾ ਜੀ।
ਜੀ,
ਇਹਦੇ ਕਰਕੇ ਹੀ ਮੈਂ ਪਿੱਛੇ ਹਟਿਆ ਜੀ।
ਠੀਕ ਆ।
ਹਾਂਜੀ, ਇਹ ਮੇਰਾ ਭਰਾ ਏ ਅਤੇ ਸਾਡੀ ਪਹਿਲਾਂ ਵੀ ਗੱਲ ਹੋਈ ਹੋਈ ਸੀਗੀ ਵੀ ਇਹ ਰਿਜ਼ਰਵ ਹੋ ਗਈ ਤਾਂ ਤੈਨੂੰ ਬਣਾਉਣਾ ਅਤੇ ਜਰਨਲ ਹੋ ਗਈ ਤਾਂ ਵੀ ਮੈਂ ਬਣਨਾ।
ਠੀਕ ਹੈ।
ਅਤੇ ਹੁਣ ਜਰਨਲ ਹੋਣ ਕਰਕੇ ਮੈਂ ਆਪਣੇ ਭਰਾ ਨੂੰ ਸਮਝਾ।
Thank you.
ਜਦੋਂ ਨਗਰ ਇਕੱਤਰ ਹੋ ਜਾਂਦਾ ਨਾ, ਤਾਂ ਉਹਦੇ ਵਿੱਚ ਸਾਰੇ ਹੀ ਸੱਜਣ ਪਤਵੰਤੇ ਹੁੰਦੇ ਆ।
ਜੀ।
ਸੋ ਸਾਰੇ ਪਤਵੰਤਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਆਪਣੀ ਸੂਝ-ਬੂਝ ਰੱਖਦੇ ਹੋਏ ਸਾਨੂੰ ਇਹ ਮਾਣ ਬਖਸ਼ਿਆ ਨਵੀਂ ਪੰਚਾਇਤ ਬਣਾਉਣ ਦਾ।
ਮਾਣ ਬਖਸ਼ਿਆ।
ਉਹਨਾਂ ਦੇ ਧੰਨਵਾਦ ਨਾਲ ਹੀ ਅਸੀਂ ਜਿਹੜੀ ਨਵੀਂ ਪੰਚਾਇਤ ਹੈ ਉਹ ਬਣ ਸਕੀ ਹੈ। ਜਿਹੜਾ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਚੱਲ ਰਿਹਾ ਨਾ ਕੰਮ ਕਿ ਬੋਲੀਆਂ ਲੱਗ ਕੇ ਪੰਚਾਇਤਾਂ ਬਣਾਈਆਂ ਜਾਂਦੀਆਂ, ਸੋ ਸਾਡੇ ਨਗਰ ਦੇ ਵਿੱਚ ਇਹੀ ਜਿਹੀ ਕੋਈ ਗੱਲ ਨਹੀਂ ਹੈਗੀ, 1 ਰੁਪਈਏ ਦੀ ਵੀ ਕੋਈ ਬੋਲੀ ਨਹੀਂ ਲਾਈ ਗਈ। ਇਹ ਜਿਹੜੀ ਪੰਚਾਇਤ ਹੈ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਸੂਝ-ਬੂਝ ਨਾਲ ਚੁਣੀ ਗਈ ਹੈ ਅਤੇ ਜਿਹੜੇ ਬੰਦੇ ਉਹਨਾਂ ਨੂੰ ਠੀਕ ਲੱਗਦੇ ਸੀਗੇ ਉਹਨਾਂ ਨੇ ਆਪ ਉਹਨਾਂ ਨੂੰ ਨੁਮਾਇੰਦਗੀ ਦਿੱਤੀ ਹੈ। ਮੈਂ ਸਰਬੱਤ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ।
ਨਵੇਂ Sarpanch
ਕੋਈ ਮੁਸ਼ੱਕਤ ਨਹੀਂ ਜਟਾਣਾ ਸਾਹਿਬ, ਪਿੰਡ ਦਾ ਪਿਆਰ ਦੇਖ ਕੇ ਸਾਰਿਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਪੜ੍ਹਿਆ ਲਿਖਿਆ ਮੁੰਡਾ ਵਕੀਲ ਆ, ਇਹ ਕਿਸੇ ਪਾਰਟੀ ਨਾਲ ਨਹੀਂ ਹੈਗਾ, ਸਾਰਿਆਂ ਨੇ ਉਹਨੂੰ ਸਮਰਥਨ ਦਿੱਤਾ।
ਜੀ,
ਅਸੀਂ ਵੀ ਸਾਰੀ ਪਾਰਟੀ ਨੇ ਸਾਰਾ ਸਮਰਥਨ ਹਿੰਦੇ ਨੂੰ ਦਿੱਤਾ ਜੀ।
ਬਿਲਕੁਲ।
ਤੇ ਸੁਰਮੁਖ ਸਿੰਘ ਪੰਚ ਚੁਣੇ ਸਾਡੀ ਵਾਰਡ ਚੋਂ, ਰਣਜੀਤ ਸਿੰਘ ਪੰਚ ਆ, ਜੀਤ ਸਿੰਘ ਪੰਚ ਆ, ਕਮਲਜੀਤ ਕੌਰ ਪੰਚ ਆ ਜੀ, ਬਲਵਿੰਦਰ ਸਿੰਘ ਪੰਚ ਆ।
ਜੀ, ਠੀਕ ਹੈ ਜੀ।
ਸਾਰਾ ਪਿਆਰ ਨਾਲ ਪਿੰਡ ਰਿਹਾ, ਐਨ ਵਧੀਆ ਢੰਗ ਨਾਲ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਇਹਨਾਂ ਨੂੰ Sarpanch ਪੰਚਾਇਤ ਚੁਣੀ ਹੈ ਜੀ।